ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਦੋ ਹਜ਼ਾਰ ਪੱਚੀ ਦੀਆਂ ਕੁਝ ਖਾਸ ਆਨਲਾਈਨ ਨੌਕਰੀਆਂ ਬਾਰੇ, ਜਿਨ੍ਹਾਂ ਲਈ ਨਾ ਸਾਡੇ ਸਰੋਤ ਕਹਿੰਦੇ ਨੇ ਕੋਈ ਖਾਸ ਡਿਗਰੀ ਨਹੀਂ ਚਾਹੀਦੀ।
ਹਾਂਜੀ। ਬਿਲਕੁਲ।
ਮਕਸਦ ਇਹੀ ਆ ਕਿ ਸਮਝੀਏ ਵੀ ਇਹ ਕੀ ਮੌਕੇ ਨੇ ਤੇ ਕਿਵੇਂ ਮਤਲਬ ਆਮ ਲੋਕ ਵੀ ਇਹਨਾਂ ਦਾ ਫਾਇਦਾ ਲੈ ਸਕਦੇ ਨੇ।
ਹਾਂ, ਸਹੀ ਗੱਲ ਹੈ। ਅੱਜਕੱਲ ਆਨਲਾਈਨ ਕੰਮ ਦਾ ਰੁਝਾਨ ਵੱਧਦਾ ਹੀ ਜਾ ਰਿਹਾ ਹੈ ਤੇ ਇਹ ਸਰੋਤ ਕੁਝ ਐਸੀਆਂ ਭੂਮਿਕਾਵਾਂ ਤੇ ਰੋਸ਼ਨੀ ਪਾਉਂਦਾ ਹੈ ਜਿਹੜੀਆਂ, ਹਾਂ, ਬਿਨਾਂ ਡਿਗਰੀ ਤੋਂ ਵੀ ਸ਼ੁਰੂ ਹੋ ਸਕਦੀਆਂ ਨੇ।
ਚਲੋ ਫਿਰ ਪਹਿਲੇ ਨੌਕਰੀ ਦੇਖਦੇ ਹਾਂ, A I content assistant.
ਹੂੰ ਹੂੰ ਅ, ਇਹਦੇ ਵਿੱਚ ਨਾ ਚੈਟ ਜੀਪੀਟੀ ਵਰਗੇ ਜਿਹੜੇ ਟੂਲ ਨੇ, ਉਹਨਾਂ ਦੀ ਮਦਦ ਨਾਲ ਲਿਖਣ ਦਾ ਕੰਮ ਹੁੰਦਾ ਹੈ।
ਇਹ ਕੀ ਚੀਜ਼ ਹੋਈ? ਜਿਵੇਂ ਕਿ ਕੀ ਲਿਖਣਾ ਹੁੰਦਾ ਹੈ?
ਜਿਵੇਂ ਬਲੌਗ ਪੋਸਟਾਂ, ਸੋਸ਼ਲ ਮੀਡੀਆ ਲਈ ਕੈਪਸ਼ਨ ਜਾਂ ਈਮੇਲਾਂ ਵਗੈਰਾ।
ਅੱਛਾ, ਤੇ ਫਿਰ ਚਾਹੀਦਾ ਕੀ ਹੈ ਇਹਦੇ ਲਈ?
ਹੂੰ ਬਸ ਥੋੜਾ ਬਹੁਤ ਲਿਖਣ ਦਾ ਹੁਨਰ ਹੋਵੇ ਤੇ ਨੋਸ਼ਨ A I ਵਰਗੇ ਟੂਲਸ ਦੀ ਮਤਲਬ ਥੋੜੀ ਬਹੁਤ ਸਮਝ ਹੋਵੇ।
ਹੂੰ ਹੂੰ ਤੇ ਪੈਸੇ ਕਿੰਨੇ ਕੁ ਬਣ ਜਾਂਦੇ ਨੇ?
ਸਰੋਤ ਕਹਿੰਦਾ ਹੈ ਕਿ ਲਗਭਗ ਵੀਹ ਹਜ਼ਾਰ ਤੋਂ ਸੱਠ ਹਜ਼ਾਰ ਰੁਪਇਆ ਮਹੀਨਾ, ਪਰ ਇਹ ਤਾਂ ਸ਼ਾਇਦ ਤਜਰਬੇ ਤੇ ਨਿਰਭਰ ਕਰਦਾ ਹੋਊਗਾ।
ਹਾਂ, ਉਹ ਤਾਂ ਹੈ।
ਇੱਥੇ ਦਿਲਚਸਪ ਗੱਲ ਇਹ ਵੀ ਹੈ ਕਿ ਇਹ A I ਦੇ ਵੱਧਦੇ ਪ੍ਰਭਾਵ ਨੂੰ ਦਰਸਾਉਂਦਾ। ਦੇਖੋ, ਕਾਰੋਬਾਰਾਂ ਨੂੰ ਨਾ A I ਤੋਂ ਬਣੇ ਕੰਟੈਂਟ ਨੂੰ ਸੁਧਾਰਨ ਲਈ, ਉਹਨੂੰ ਮੈਨੇਜ ਕਰਨ ਲਈ ਬੰਦਿਆਂ ਦੀ ਲੋੜ ਪੈਂਦੀ ਹੈ।
ਮਤਲਬ A I ਸਾਰਾ ਕੰਮ ਨਹੀਂ ਕਰ ਸਕਦੀ?
ਨਹੀਂ, ਬਿਲਕੁਲ ਨਹੀਂ। ਉਸ ਕੰਟੈਂਟ ਨੂੰ ਇੱਕ ਮਨੁੱਖੀ ਛੋਹ ਦੇਣੀ ਪੈਂਦੀ ਹੈ, ਉਹਨੂੰ ਬਿਹਤਰ ਬਣਾਉਣਾ ਪੈਂਦਾ।
ਸਮਝ ਗਈ। ਅੱਛਾ, ਦੂਜਾ ਹੈਗਾ ਵਾ ਡ੍ਰੌਪ ਸ਼ਿਪਿੰਗ ਤੇ ਪ੍ਰਿੰਟ ਔਨ ਡਿਮਾਂਡ। ਇਹਦੇ ਬਾਰੇ ਦੱਸੋ ਥੋੜਾ।
ਹਾਂਜੀ, ਇਹ ਇੱਕ ਤਰ੍ਹਾਂ ਦਾ ਈ-ਕਾਮਰਸ ਮਾਡਲ ਹੈ। ਤੁਸੀਂ Shopify ਜਾਂ Printful ਵਰਗੇ ਪਲੇਟਫਾਰਮ ਤੇ ਆਪਣਾ ਸਟੋਰ ਬਣਾਉਂਦੇ ਹੋ।
ਤੇ ਵੇਚਦੇ ਕੀ ਹੋ?
ਕੁਝ ਵੀ, ਜਿਵੇਂ ਟੀ-ਸ਼ਰਟਾਂ, ਕੱਪ, ਜਰਨਲ। ਪਰ ਖਾਸ ਗੱਲ ਇਹ ਹੈ ਕਿ ਤੁਹਾਨੂੰ ਸਮਾਨ ਖਰੀਦ ਕੇ ਰੱਖਣ ਦੀ ਲੋੜ ਨਹੀਂ ਪੈਂਦੀ।
ਅੱਛਾ, ਫਿਰ ਕਿਵੇਂ ਚੱਲਦਾ ਕੰਮ?
ਜਦੋਂ ਕੋਈ ਗਾਹਕ ਆਰਡਰ ਕਰਦਾ, ਤੁਸੀਂ ਉਹ ਆਰਡਰ ਅੱਗੇ ਸਪਲਾਇਰ ਨੂੰ ਭੇਜ ਦਿੰਦੇ ਹੋ ਤੇ ਉਹ ਸਿੱਧਾ ਗਾਹਕ ਨੂੰ ਡਿਲੀਵਰ ਕਰ ਦਿੰਦਾ।
ਵਾਹ, ਮਤਲਬ ਸਿਰਦਰਦੀ ਘੱਟ।
ਹਾਂ, ਪਰ ਧਿਆਨ ਮਾਰਕੀਟਿੰਗ ਤੇ ਦੇਣਾ ਪੈਂਦਾ, ਸਾਰਾ ਜ਼ੋਰ ਉੱਥੇ ਲੱਗਦਾ। ਮੁਨਾਫਾ ਚਾਲੀ ਪਰਸੈਂਟ ਤੱਕ ਹੋ ਸਕਦਾ, ਜਿਵੇਂ ਸਰੋਤ ਵਿੱਚ ਲਿਖਿਆ।
ਪਰ ਇਹਦੇ ਲਈ ਮਾਰਕੀਟਿੰਗ ਸਕਿੱਲਸ ਤਾਂ ਚਾਹੀਦੀਆਂ ਹੋਣਗੀਆਂ ਨਾ?
ਬਿਲਕੁਲ, ਇਹ ਬਹੁਤ ਜ਼ਰੂਰੀ ਹੈ ਕਿਉਂਕਿ ਕੰਪੀਟੀਸ਼ਨ ਕਾਫੀ ਹੈ।
ਠੀਕ ਹੈ। ਅੱਛਾ, ਤੀਜਾ ਆ ਗਿਆ ਫੇਸਲੈਸ YouTube automation. ਇਹ ਤਾਂ ਬੜਾ ਅਜੀਬ ਜਿਹਾ ਨਾਂ ਲੱਗ ਰਿਹਾ।
ਹਾਂ, ਥੋੜਾ ਹੈਗਾ ਹੈ। ਇਸ ਦਾ ਮਤਲਬ ਹੈ ਕਿ YouTube ਤੇ ਵੀਡੀਓ ਬਣਾਉਣਾ, ਪਰ ਆਪਣਾ ਚਿਹਰਾ ਦਿਖਾਏ ਬਿਨਾਂ।
ਉਹ ਕਿਵੇਂ?
ਹਾਂ, A I voice over ਵਰਤ ਕੇ ਜਾਂ ਸਟਾਕ ਵੀਡੀਓ ਫੁਟੇਜ ਜਾਂ ਐਨੀਮੇਸ਼ਨ ਵਗੈਰਾ ਨਾਲ।
ਤੇ ਕਿਹੜੇ ਵਿਸ਼ਿਆਂ ਤੇ ਚੱਲਦਾ ਇਹ ਕੰਮ?
ਜ਼ਿਆਦਾਤਰ ਫਾਈਨੈਂਸ, ਮੋਟੀਵੇਸ਼ਨ, ਟੈਕਨੋਲੋਜੀ ਦੀਆਂ ਖਬਰਾਂ, ਇਸ ਤਰ੍ਹਾਂ ਦੇ ਵਿਸ਼ੇ ਕਾਫੀ ਮਸ਼ਹੂਰ ਨੇ।
ਤੇ ਪੈਸਾ ਕਿੱਥੋਂ ਆਉਂਦਾ ਹੈ? ਇਸ਼ਤਿਹਾਰਾਂ ਤੋਂ?
ਹਾਂ, ਇਸ਼ਤਿਹਾਰਾਂ ਤੋਂ, ਐਫੀਲੀਏਟ ਲਿੰਕਸ ਤੋਂ ਜਾਂ ਫਿਰ ਬ੍ਰਾਂਡ ਨਾਲ ਸਿੱਧੀ ਡੀਲ ਕਰਕੇ।
ਪਰ ਕੀ ਇਹ ਮਤਲਬ ਟਿਕਾਊ ਚੀਜ਼ ਹੈ? ਐਵੇਂ ਚੱਲਦਾ ਰਹੂਗਾ?
ਦੇਖੋ, ਇਹ ਇੱਕ ਵਧ ਰਿਹਾ ਰੁਝਾਨ ਜ਼ਰੂਰ ਹੈ, ਪਰ ਕੁਆਲਿਟੀ ਬਣਾਈ ਰੱਖਣਾ ਤੇ YouTube ਦੇ ਐਲਗੋਰਿਥਮ ਨਾਲ ਚੱਲਣਾ, ਇਹ ਚੁਣੌਤੀ ਤਾਂ ਰਹਿੰਦੀ ਏ। ਸਿਰਫ ਆਟੋਮੇਸ਼ਨ ਤੇ ਨਿਰਭਰ ਨਹੀਂ ਰਿਹਾ ਜਾ ਸਕਦਾ।
ਹੂੰ, ਸਮਝ ਗਈ। ਚੌਥਾ ਹੈਗਾ ਜੀ ਫ੍ਰੀਲਾਂਸ ਮਾਈਕਰੋ ਸਰਵਿਸਿਜ਼, ਫਾਈਵਰ, ਅਪਵਰਕ ਵਗੈਰਾ।
ਹਾਂਜੀ, ਬਿਲਕੁਲ। ਇਹ ਤਾਂ ਕਾਫੀ ਲੋਕ ਜਾਣਦੇ ਨੇ। ਤੁਸੀਂ ਆਪਣੇ ਛੋਟੇ-ਮੋਟੇ ਹੁਨਰ ਵੇਚ ਸਕਦੇ ਹੋ।
ਜਿਵੇਂ ਕਿ?
ਜਿਵੇਂ ਕਿਸੇ ਦਾ ਰੈਜ਼ਿਊਮੇ ਲਿਖ ਦੇਣਾ, ਕੈਨਵਾ ਤੇ ਕੋਈ ਡਿਜ਼ਾਈਨ ਬਣਾ ਦੇਣਾ ਜਾਂ ਛੋਟੀ ਜਿਹੀ ਵੀਡੀਓ ਐਡਿਟ ਕਰ ਦੇਣੀ।
ਹਾਂ, ਇਹ ਤਾਂ ਬਹੁਤ ਚੱਲਦਾ ਹੈ।
ਤੇ ਸਰੋਤ ਇਹ ਵੀ ਕਹਿੰਦਾ ਹੈ ਕਿ ਤੁਸੀਂ ਛੋਟੇ ਕੰਮਾਂ ਤੋਂ ਸ਼ੁਰੂ ਕਰ ਸਕਦੇ ਹੋ ਤੇ ਜੇ ਟੈਂਪਲੇਟਸ ਵਗੈਰਾ ਵਰਤੋ ਤਾਂ ਕੰਮ ਤੇਜ਼ ਹੋ ਜਾਂਦਾ ਹੈ।
ਪਰ ਇਹਨਾਂ ਸਾਈਟਾਂ ਤੇ ਤਾਂ ਬਹੁਤ ਭੀੜ ਹੈ। ਕੰਮ ਮਿਲ ਜਾਂਦਾ ਸੌਖਾ?
ਨਹੀਂ, ਦੇਖੋ, ਸੌਖਾ ਤਾਂ ਨਹੀਂ ਹੁੰਦਾ। ਸ਼ੁਰੂਆਤ ਵਿੱਚ ਸ਼ਾਇਦ ਘੱਟ ਪੈਸੇ ਲੈਣੇ ਪੈਣ, ਆਪਣੀ ਪ੍ਰੋਫਾਈਲ ਚੰਗੀ ਬਣਾਉਣੀ ਪੈਂਦੀ ਹੈ, ਰਿਵਿਊ ਲੈਣੇ ਪੈਂਦੇ ਨੇ। ਇੱਕ ਵਾਰ ਨਾਂ ਬਣ ਜਾਵੇ, ਫਿਰ ਕੰਮ ਬਣਨ ਲੱਗ ਪੈਂਦਾ।
ਠੀਕ ਹੈ, ਠੀਕ ਹੈ। ਤੇ ਆਖਰੀ ਪੰਜਵਾਂ, ਰੀਲਸ ਐਡੀਟਰ ਜਾਂ ਸੋਸ਼ਲ ਮੀਡੀਆ ਮੈਨੇਜਰ।
ਹਾਂਜੀ, ਅੱਜਕੱਲ੍ਹ ਤਾਂ ਰੀਲਸ ਦਾ ਹੀ ਜ਼ਮਾਨਾ ਹੈ। ਛੋਟੀ ਵੀਡੀਓ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ।
ਸਹੀ ਗੱਲ ਹੈ।
ਤਾਂ ਬਹੁਤ ਸਾਰੇ ਜਿਹੜੇ ਕੰਟੈਂਟ ਕ੍ਰੀਏਟਰ ਨੇ ਜਾਂ ਛੋਟੇ ਬਿਜ਼ਨਸ ਨੇ, ਉਹਨਾਂ ਨੂੰ ਅਜਿਹੇ ਬੰਦੇ ਚਾਹੀਦੇ ਨੇ ਜੋ ਉਹਨਾਂ ਦੀਆਂ ਰੀਲਸ ਐਡਿਟ ਕਰ ਸਕਣ।
ਜਾਂ ਸ਼ਾਇਦ ਪੂਰਾ ਸੋਸ਼ਲ ਮੀਡੀਆ ਹੀ ਸੰਭਾਲ ਸਕਣ।
ਹਾਂ, ਉਹ ਵੀ। ਉਹਨਾਂ ਦੇ ਪੇਜ ਮੈਨੇਜ ਕਰਨ ਦਾ ਕੰਮ। ਇਹਦੇ ਲਈ ਕੈਪਕਟ ਜਾਂ ਇਨਸ਼ਾਟ ਵਰਗੇ ਮੋਬਾਈਲ ਐਪ ਵੀ ਕਾਫੀ ਨੇ ਸ਼ੁਰੂ ਕਰਨ ਲਈ।
ਇਹਦੇ ਲਈ ਤਾਂ ਕ੍ਰੀਏਟਿਵ ਹੋਣਾ ਪਊਗਾ, ਹੈ?
ਹਾਂ, ਥੋੜੀ ਕ੍ਰੀਏਟੀਵਿਟੀ ਤੇ ਟ੍ਰੈਂਡਸ ਦੀ ਸਮਝ ਹੋਣੀ ਚਾਹੀਦੀ ਹੈ।
ਠੀਕ ਹੈ। ਤਾਂ ਇਹ ਸਨ ਉਹ ਪੰਜ ਨੌਕਰੀਆਂ ਜਿਨ੍ਹਾਂ ਬਾਰੇ ਸਰੋਤ ਗੱਲ ਕਰ ਰਿਹਾ ਸੀ। ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਕੀ ਨਿਚੋੜ ਨਿਕਲਦਾ?
ਦੇਖੋ, ਮੁੱਖ ਗੱਲ ਇਹ ਹੈ ਕਿ ਇਹ ਸਾਰੀਆਂ ਨੌਕਰੀਆਂ ਨਾ ਡਿਜੀਟਲ ਟੂਲਸ ਤੇ ਪਲੇਟਫਾਰਮਾਂ ਤੇ ਬਹੁਤ ਨਿਰਭਰ ਕਰਦੀਆਂ ਨੇ।
ਹਾਂ, ਇਹ ਤਾਂ ਹੈ।
ਤੇ ਇਹ ਦਿਖਾਉਂਦਾ ਹੈ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਰਵਾਇਤੀ ਡਿਗਰੀਆਂ ਨਾਲੋਂ ਵੱਧ ਜ਼ਰੂਰਤ ਡਿਜੀਟਲ ਹੁਨਰਾਂ ਦੀ ਹੋਵੇਗੀ, ਜਿਵੇਂ ਮਾਰਕੀਟਿੰਗ, ਕੰਟੈਂਟ ਬਣਾਉਣਾ ਜਾਂ ਖਾਸ ਟੂਲਸ ਦੀ ਵਰਤੋਂ।
ਹੂੰ
ਇਹ ਉਹਨਾਂ ਲੋਕਾਂ ਲਈ ਖਾਸ ਤੌਰ ਤੇ ਚੰਗਾ ਮੌਕਾ ਹੈ ਜਿਨ੍ਹਾਂ ਕੋਲ ਸ਼ਾਇਦ ਰਸਮੀ ਡਿਗਰੀਆਂ ਨਹੀਂ ਹਨ।
ਬਿਲਕੁਲ।